ਵੀ ਕੀ ਉਹਨਾਂ ਨੂੰ ਦੁੱਖ ਨਹੀਂ ਆਇਆ? ਦੁੱਖ ਆਇਆ, ਲੇਕਿਨ ਭੋਗਿਆ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਮੈਨੂੰ ਦੁਖੀ ਹੋ ਰਿਹਾ। ਜੇ ਉਹਨਾਂ ਨੂੰ ਪਤਾ ਹੁੰਦਾ ਵੀ ਦੁੱਖ ਸਾਨੂੰ ਲੱਗਦਾ ਏ, ਤੇ ਮਨੀ ਸਿੰਘ ਇਹ ਨਹੀਂ ਸੀ ਕਹਿੰਦਾ ਬੰਦ ਬੰਦ ਕੱਟ ਸੱਜਣਾ, ਛੋਟੇ ਛੋਟੇ ਬੰਦ ਤੋਂ ਸ਼ੁਰੂ ਕਰ, ਵੱਡੇ ਵੱਡੇ ਬੰਦ ਨਾ ਕੱਟ, ਛੋਟੇ ਛੋਟੇ ਕੱਟ। ਜੇ ਦੁੱਖ ਲੱਗਦਾ ਹੁੰਦਾ ਵੀ ਇਹ ਕਿੰਨੀ ਵਾਰ ਆਪਣਾ ਜਿਹੜਾ ਔਜ਼ਾਰ ਇਹਦਾ, ਹਥਿਆਰ ਇਹਦਾ, ਉਂਗਲਾਂ ਤੋਂ ਕਿੰਨੀ ਵਾਰ ਹੌਲੀ ਹੌਲੀ ਕੱਟੂਗਾ। ਜੇ ਦਰਦ ਹੁੰਦੀ ਤਾਂ ਕਿਉਂ ਕਹਿੰਦਾ? ਦੁੱਖ ਹੁੰਦਾ ਤਾਂ ਕਿਉਂ ਕਹਿੰਦਾ? ਭੋਗਣਾ ਹੋਰ ਆ, ਆਉਣਾ ਦੁੱਖ ਹੋਰ ਆ। ਇਸ ਵਾਸਤੇ ਜਿਹੜਾ ਗੁਰੂ ਦੇ ਨਾਲ ਜੁੜਿਆ ਰਹਿੰਦਾ ਨਾ ਪਿਆਰੋ, ਦੁੱਖ ਆਉਂਦਾ ਜ਼ਰੂਰ ਪਰ ਭੋਗਦਾ ਨਹੀਂ। ਆ ਬੈਠੇ ਨੇ ਫਰੀਦ ਸਾਹਿਬ ਜੀ, ਇਹਨਾਂ ਨੂੰ ਪੁੱਛ ਲਓ। ਉਹ ਕਹਿੰਦੇ ਗੁੱਸਾ ਮਨ ਨਾ ਹੰਢਾ, ਦੇਹੀ ਰੋਗ ਨਾ ਲੱਗੇ। ਗੁੱਸਾ ਮਨ ਨਾ ਹੰਢਾਏ। ਤੇ ਪਹਿਲਾਂ ਉਹਨੇ ਗੱਲ ਪਤਾ ਕਿੱਥੋਂ ਸ਼ੁਰੂ ਕੀਤੀ? ਫਰੀਦਾ, ਬੁਰੇ ਦਾ ਭਲਾ ਕਰ। ਉਹ ਕਹਿੰਦੇ ਜਿਹੜਾ ਤੇਰੇ ਨਾਲ ਬੁਰਾ ਕਰਦਾ ਨਾ, ਉਹਦਾ ਤੂੰ ਨਾ ਸੋਚ ਬੁਰਾ, ਬੁਰਾ ਤੇਰਾ ਆਪੇ ਮਾਲਕ ਜਾਣੇ। ਜਿਹੜਾ ਤੇਰਾ ਮਾਲਕ ਆ, ਉਹ ਸੋਚੇ ਨਾ ਸੋਚੇ ਤੇਰੇ ਬਾਰੇ, ਜਿਹੜਾ ਤੇਰਾ ਬੁਰਾ ਕਰਦਾ ਉਹਦਾ ਭਲਾ ਮੰਗਣਾ। ਤੇ ਜੇ ਤੂੰ ਭਲਾ ਨਾ ਮੰਗੇਗਾ, ਗੁੱਸਾ ਰੱਖੇਗਾ। ਗੁੱਸਾ ਆਉਂਦਾ ਪਿਆਰਿਓ ਸਾਰੇ ਸੰਸਾਰ ਨੂੰ ਹੈ, ਕਿਉਂਕਿ ਸੰਸਾਰ ਕਲਯੁਗ ਚ ਪਹਿਰਾ ਇਹਦਾ ਆਉਂਦਾ ਸਾਰੇ ਸੰਸਾਰ ਵਿੱਚ ਆ, ਸਾਰੇ ਜੀਵਾਂ ਨੂੰ ਆ। ਤੇ ਆਪਾਂ ਪਿੱਛੇ ਗੱਲ ਕਰਕੇ ਹਟੇ ਨਾ, ਵਿਚਾਰ ਕਰਕੇ ਵੀ ਹੰਢਾਉਂਦਾ ਕੋਈ ਕੋਈ ਆ। ਹੰਢਾਉਂਦਾ ਜਿਹੜਾ ਉਸ ਗੁੱਸੇ ਨੂੰ ਅੰਦਰ ਹੀ ਅੰਦਰ ਰੱਖੀ ਜਾਣਾ, ਗੁੱਸੇ ਨੂੰ ਅੰਦਰ ਹੀ ਅੰਦਰ ਰੱਖੀ ਜਾਣਾ, ਉਹਨੂੰ ਕਹਿੰਦੇ ਹੰਢਾਉਣਾ, ਮਨ ਤੋਂ ਬਾਹਰ ਨਹੀਂ ਕੱਢਣਾ। ਉਹ ਵੀ ਗੁੱਸਾ ਅੰਦਰ ਹੀ ਅੰਦਰ ਸਾੜੀ ਜਾਂਦਾ, ਅੰਦਰ ਹੀ ਅੰਦਰ ਸਾੜੀ ਜਾਂਦਾ। ਜਦੋਂ ਅੰਦਰ ਹੀ ਅੰਦਰ ਸੜੂਗਾ ਤੇ ਕਦੇ ਬਦਲੇ ਦੀ ਭਾਵਨਾ ਪੈਦਾ ਹੋ ਜੂਗੀ, ਨਹੀਂ ਤਾਂ ਆਪਣਾ ਖੂਨ ਸੜਦਾ ਰਹੂਗਾ। ਇਸ ਵਾਸਤੇ ਪਾਤਸ਼ਾਹ ਜਿਨ੍ਹਾਂ ਦੀ ਆਪਾਂ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜੀਵਨ ਦੀ ਕਥਾ ਵਿਚਾਰ ਕਰ ਰਹੇ ਹਾਂ। ਹੁਣ ਪਿਤਾ ਜੀ ਨੇ ਥੱਪੜ ਮਾਰੇ, ਸਾਡੇ ਸਮਾਜ ਦੇ ਅਨੁਸਾਰ ਮਰੇ, ਪਰ ਜੇ ਉਹ ਗੁੱਸਾ ਬਣਾਉਂਦੇ, ਘਰੋਂ ਨਿਕਲ ਜਾਂਦੇ, ਬਾਪ ਦੇ ਗਲ ਪੈ ਜਾਂਦੇ। ਅੱਜ ਪੈਂਦੇ ਨਹੀਂ ਲੋਕ? ਅੱਜ ਤੇ ਬਗੈਰ ਕੁਝ ਕਹਿਣ ਤੋਂ ਹੀ ਮਾਂ ਪਿਓ ਨੂੰ ਦੁਖੀ ਕਰੀ ਜਾਂਦੇ ਆ। ਅੱਜ ਤਾਂ ਬਗੈਰ ਕੁਝ ਕਹਿਣ ਤੋਂ ਹੀ ਮਾਂ ਪਿਓ ਨੂੰ ਦੁਖੀ ਕਰੀ ਜਾਂਦੇ ਆ। ਕੋਈ ਹੈ ਗੁਰੂ ਨਾਨਕ ਸਾਹਿਬ ਵਰਗਾ ਵੀ ਬਾਪ ਲੜਦਾ ਹੋਵੇ ਤਾਂ ਅੱਗੋਂ ਬੋਲੇ ਨਾ? ਉਹਨੂੰ ਪਤਾ ਸੀਗਾ ਧੰਨ ਗੁਰੂ ਨਾਨਕ ਸਾਹਿਬ ਨੂੰ ਵੀ ਉਹ ਜਿਹੜੀ ਜੋਤ ਹੈ ਨਾ ਜੋਤ, ਉਹ ਇਹਦੇ ਵਿੱਚ ਵੀ ਆ। ਜੋਤ ਜਿਹੜੀ ਨਾ ਇਹਦੇ ਵਿੱਚ ਹੀ ਵਰਤ ਰਹੀ ਆ। ਕੋਈ ਗੱਲ ਨਹੀਂ, ਮੇਰਾ ਬਾਪ ਹੈ, ਖੁਦ ਖੁਦਾ ਹੈ ਮੇਰਾ ਬਾਪ। ਹੁਣ ਜਿੱਥੇ ਸਤਿਕਾਰਯੋਗ ਹੋਵੇ ਤੇ ਉੱਥੇ ਬੋਲਿਆ ਜਾਂਦਾ, ਉੱਥੇ ਨਹੀਂ ਬੋਲਿਆ ਜਾਂਦਾ। ਗੁਰਦੇਵ ਪਿਤਾ, ਗੁਰਦੇਵ ਮਾਤਾ। ਪਿਤਾ ਹੈ ਗੁਰੂ, ਗੁਰੂਆਂ ਦਾ ਗੁਰੂ ਆ ਪਿਤਾ। ਤਾਂ ਸਹਾਰ ਲਿਆ ਉਹਨਾਂ ਨੇ, ਸਭ ਕੁਛ ਸਹਾਰ ਲਿਆ ਉਹਨਾਂ ਨੇ। ਜਦੋਂ ਰਾਏ ਬੁਲਾਰ ਨੂੰ ਪਤਾ ਲੱਗਾ, ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ, ਮਹਿਤਾ ਕਾਲੂ ਜੀ, ਮੈਂ ਤੈਨੂੰ ਦੋ ਤਰੀਕੇ ਨਾਲ ਦੇਖਦਾ। ਦੇਖੋ, ਦੇਖਿਆ ਤੇ ਇੱਕੇ ਤਰੀਕੇ ਨਾਲ ਜਾਂਦਾ ਨਾ, ਆਪਾਂ ਇੱਕੇ ਤਰੀਕੇ ਨਾਲ ਦੇਖਦੇ ਹਾਂ, ਆਪਾਂ ਨੂੰ ਦੋ ਤਰੀਕੇ ਨਾਲ ਦੇਖਣਾ ਨਹੀਂ ਆਉਂਦਾ। ਹੁਣ ਰਾਏ ਬੁਲਾਰ ਰਾਜਾ ਆ ਇਸਲਾਮ ਧਰਮ ਦਾ, ਮੁਸਲਮਾਨ ਦਾ ਭਾਵ ਰਾਜਾ ਹੈ, ਮੁਸਲਮਾਨ ਹੈ। ਤੇ ਉਹ ਕਿਹੜੀ ਨਿਗਾਹ ਨਾਲ ਦੇਖ ਰਿਹਾ ਹੈ? ਨਿਗਾਹ ਤੇ ਇੱਕੋ ਹੀ ਹੈ ਸਾਡੀ, ਇਹ ਇੱਕੋ ਹੀ ਵੰਡੀ ਜਾਂਦੀ ਆ, ਦੋ ਪਾਸੇ ਨਿਗਾਹ ਵੰਡੀ ਗਈ ਦੀ। ਉਹਨੂੰ ਇਹ ਗੱਲ ਕਹਿਣੀ ਪਈ ਰਾਏ ਬੁਲਾਰ ਨੂੰ, ਦੇਖੋ ਦੂਜਾ ਧਰਮ ਆ, ਮਹਿਤਾ ਕਾਲੂ ਜੀ ਦਾ ਹਿੰਦੂ ਧਰਮ ਆ, ਉਹਦਾ ਮੁਸਲਮਾਨ ਧਰਮ ਆ। ਤੇ ਸਤਿਕਾਰ ਕਿੰਨਾ ਹੈ? ਸਤਿਕਾਰ ਕਿੰਨਾ ਉਹਦੇ ਅੰਦਰ? ਉਹਨੇ ਇਹ ਕਹਿੰਦੇ ਵੀ ਮੈਂ ਮੁਸਲਮਾਨ ਤੇ ਹਿੰਦੂ, ਸਾਡਾ ਤਾਂ ਵੈਰ ਹੈ ਆਪਸ ਵਿੱਚ, ਸਾਡੇ ਵਿਚਾਰ ਨਹੀਂ ਰਲਦੇ, ਸਾਡਾ ਖਾਣ ਪੀਣ ਨਹੀਂ ਰਲਦਾ, ਸਾਡੇ ਰੀਤੀ ਰਿਵਾਜ ਨਹੀਂ ਰਲਦੇ, ਸਾਡੀ ਬੋਲੀ ਨਹੀਂ ਰਲਦੀ।
ਕਹਿਣ ਲੱਗੇ, ਮਹਿਤਾ ਕਾਲੂ ਜੀ, ਮੈਂ ਤੈਨੂੰ ਦੋ ਪੱਖਾਂ ਨਾਲ ਦੇਖਦਾ ਹਾਂ। ਜੇ ਤੇ ਤੈਨੂੰ ਮੈਂ ਪਟਵਾਰੀ ਕਰਕੇ ਦੇਖਦਾ ਹਾਂ, ਤੇ ਤੂੰ ਮੇਰਾ ਮੁਲਾਜ਼ਮ ਹੈ। ਜੇ ਤੈਨੂੰ ਮੈਂ ਪਟਵਾਰੀ ਦੇਖਦਾ ਤੇ ਤੂੰ ਮੇਰਾ ਮੁਲਾਜ਼ਮ ਹੈ, ਮੈਂ ਤੈਨੂੰ ਜੋ ਮਰਜ਼ੀ ਕਹਾਂ। ਤੇ ਜੇ ਮੈਂ ਦੂਜਾ ਪਾਸਾ ਦੇਖਦਾ ਹਾਂ, ਤੇ ਤੂੰ ਖੁਦ ਖੁਦਾ ਦਾ ਬਾਪ ਹੈ, ਤੂੰ ਬਹੁਤ ਸਤਿਕਾਰਯੋਗ ਹੈ, ਖੁਦ ਖੁਦਾ ਦਾ ਬਾਪ ਹੈ। ਤੈਨੂੰ ਕਿੰਨੀ ਵਾਰ ਇਹ ਗੱਲ ਕਹੀ ਆ। ਪਹਿਲਾਂ ਤਾਂ ਉਹਨਾਂ 20 ਰੁਪਏ ਜਿਹੜੇ ਸੌਦਾ ਕਰਕੇ ਆਏ ਸੀ ਨਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਪਹਿਲਾਂ ਤਾਂ ਉਹ 20 ਰੁਪਏ ਉਹਨਾਂ ਨੇ ਭੇਜੇ ਉਹਦੇ ਕੋਲ, ਮਹਿਤਾ ਕਾਲੂ ਜੀ ਕੋਲ, ਵੀ ਆਹ ਚੱਕ ਆਪਦੇ 20 ਰੁਪਏ। ਚਲੋ, ਲੰਬੀ ਵਿਚਾਰ ਹੋ ਜੂਗੀ। ਮਹਿਤਾ ਕਾਲੂ ਜੀ ਕਹਿਣ ਲੱਗੇ, ਤੁਹਾਡੇ ਪੈਸੇ ਕੀ ਤੇ ਮੇਰੇ ਪੈਸੇ ਕੀ ਜੀ, ਪਰ ਬੱਚੇ ਨੂੰ ਕਹਿਣਾ ਤਾਂ ਚਾਹੀਦਾ ਨਾ, ਡਾਂਟਣਾ ਤਾਂ ਚਾਹੀਦਾ ਬੱਚੇ ਨੂੰ। ਤੇ ਪਤਾ ਕਾਲੂ ਜੀ ਨੂੰ ਕੀ ਕਿਹਾ ਸੀਗਾ ਰਾਏ ਬੁਲਾਰ ਨੇ? ਉਹ ਕਹਿੰਦਾ, ਦੇਖ ਮਹਿਤਾ ਕਾਲੂ ਜੀ, ਦੇਖੋ ਪਟਵਾਰੀ ਆ, ਉਹਦਾ ਮੁਲਾਜ਼ਮ ਆ, ਪਰ ਸਤਿਕਾਰ ਅੰਦਰ ਕਿੰਨਾ ਹੈ, ਜੀ ਤੋਂ ਬਗੈਰ ਨਹੀਂ ਬੋਲਦਾ। ਕਿਉਂ ਨਹੀਂ ਜੀ ਤੋਂ ਬਗੈਰ ਬੋਲਦਾ? ਕਿਉਂਕਿ ਗੁਰੂ ਨਾਨਕ ਸਾਹਿਬ ਦਾ ਪਿਤਾ ਹੈ, ਤਾਂ ਨਹੀਂ ਬੋਲਦਾ, ਤਾਂ ਮਹਿਤਾ ਕਾਲੂ ਜੀ ਕਰਕੇ ਬੁਲਾਉਂਦੇ ਆ। ਕਹਿੰਦੇ, ਮਹਿਤਾ ਕਾਲੂ ਜੀ, ਤੈਨੂੰ ਕਿੰਨੀ ਵਾਰ ਇਹ ਗੱਲ ਸਮਝਾਈ ਹੈ, ਤੈਨੂੰ ਕਿੰਨੀ ਵਾਰ ਇਹ ਗੱਲ ਸਮਝਾਈ ਆ ਵੀ ਗੁਰੂ ਨਾਨਕ ਸਾਹਿਬ ਦੇ ਹੱਥੋਂ ਜਿੰਨਾ ਵੱਡਾ ਨੁਕਸਾਨ ਹੋ ਜਾਵੇ, ਉਹ ਮੈਂ ਭਰੂੰਗਾ। ਜਿੰਨਾ ਵੱਡਾ ਨੁਕਸਾਨ ਮਰਜ਼ੀ ਹੁੰਦਾ ਹੋਵੇ, ਉਹ ਮੈਂ ਭਰੂੰਗਾ। ਪਰ ਗੁਰੂ ਨਾਨਕ ਸਾਹਿਬ ਨੂੰ ਕਹਿਣਾ ਕੁਝ ਨਹੀਂ। ਪੁੱਛਿਆ, ਇਹ ਕਹਿਣਾ ਤੇ ਪੈਂਦਾ ਹੀ ਹੈ। ਮਹਿਤਾ ਕਾਲੂ ਜੀ ਕਹਿੰਦੇ, ਕਹਿਣਾ ਤੇ ਪੈਂਦਾ ਨੁਕਸਾਨ ਤੋਂ। ਉਹ ਕਹਿੰਦੇ ਵੀ ਕਹਿਣਾ ਜ਼ਰੂਰ ਪੈਂਦਾ ਬੱਚੇ ਨੂੰ, ਪਰ ਇਹ ਬੱਚਾ ਨਹੀਂ ਆ, ਇਹ ਤਾਂ ਖੁਦ ਖੁਦਾ ਹੈ। ਇਹਦਾ ਵਾ ਕਰਕੇ ਤੇ ਮੇਰੀ ਆਹ ਤਲਵੰਡੀ ਵਸ ਰਹੀ ਆ। ਜਿਸ ਤੂੰ ਪੈਸਿਆਂ ਦੀ ਗੱਲ ਕਰ ਰਿਹਾ, ਇਹ ਪੈਸੇ ਦੁਨੀਆ ਨੂੰ ਦੇਣ ਵਾਲਾ ਗੁਰੂ ਨਾਨਕ ਹੈ। ਇਸ ਮਾਇਆ ਦਾ ਮਾਲਕ ਹੀ ਗੁਰੂ ਨਾਨਕ ਸਾਹਿਬ ਆ। ਤੇ ਤੂੰ ਮਾਇਆ ਪਿੱਛੇ ਮਾਰਦਾ ਹੈ, ਝਗੜਾ ਕਰਦਾ ਹੈ। ਜਿੰਨੀ ਤੇਰਾ ਮਾਇਆ ਦਾ ਨੁਕਸਾਨ ਹੈ, ਉਹ ਮੇਰੇ ਤੋਂ ਲੈ ਲਿਆ ਕਰ, ਪਰ ਗੁਰੂ ਨਾਨਕ ਸਾਹਿਬ ਨੂੰ ਅੱਜ ਤੋਂ ਲੈ ਕੇ ਕੁਝ ਕਹਿਣਾ ਨਹੀਂ।
ਇਹਦਾ ਕਰਕੇ ਤੇ ਮੇਰਾ ਜਿਹੜਾ ਰਾਜ ਆ, ਖੁਸ਼ੀ ਆ, ਸੁੱਖ ਮਾਣ ਰਿਹਾ ਏ। ਇਹਦਾ ਕਰਕੇ ਤੇ ਮੇਰਾ ਰਾਜ ਪ੍ਰਫੁੱਲਤ ਆ, ਮੈਂ ਖੁਸ਼ ਆ, ਮੇਰੀ ਪਰਜਾ ਖੁਸ਼ ਆ। ਤੂੰ ਇਸੇ ਨੂੰ ਮਾਰਨਾ, ਤੇਰਾ ਵਿਹਾਰ ਠੀਕ ਨਹੀਂ। ਸਮਝਾਇਆ। ਚਲੋ, ਜਿੱਥੇ ਮਾਇਆ ਦਾ ਪ੍ਰਭਾਵ ਹੋਵੇ ਨਾ, ਸਮਝ ਘੱਟ ਆਉਂਦੀ। ਜਿੱਥੇ ਮਾਇਆ ਦਾ ਪ੍ਰਭਾਵ ਹੋਵੇ, ਸਮਝ ਘੱਟ ਆਉਂਦੀ ਹੈ। ਹੁਣ ਰਾਤ ਦਿਨ ਸਕੀਮਾਂ ਸੋਚਦਾ ਹੈ, ਵਿਉਂਤ ਬਣਾਉਂਦਾ ਹੈ ਰਾਏ ਬੁਲਾਰ ਵੀ ਕਿਹੋ ਜਿਹਾ ਪ੍ਰਬੰਧ ਕੀਤਾ ਜਾਵੇ, ਕੀ ਕੀਤਾ ਜਾਵੇ ਵੀ ਮਹਿਤਾ ਕਾਲੂ ਇਹਨਾਂ ਨੂੰ ਕੁਝ ਕਹਿਣ ਨਾ।